ਮਾੜੇ ਬੰਦੇ ਨਾਲ ਦੋ ਘੰਟੇ ਬੱਸ ਦੇ ਵਿੱਚ, ਟ੍ਰੇਨ ਦੇ ਵਿੱਚ ਸਫ਼ਰ ਕਰਨਾ ਔਖਾ ਹੋ ਜਾਂਦਾ, ਤੇ ਜੇ ਜ਼ਿੰਦਗੀ ਦੇ ਵਿੱਚ ਮਾੜਾ ਬੰਦਾ ਟੱਕਰ ਜੇ ਤੇ ਫਿਰ ਜ਼ਿੰਦਗੀ ਨੂੰ ਜਿਉਣਾ ਕਿਵੇਂ ਆ, ਫਿਰ ਜ਼ਿੰਦਗੀ ਨੂੰ ਅੱਗੇ ਵਧਾਉਣਾ ਕਿਵੇਂ ਆ, ਬਾਕੀ ਬਚੀ ਜ਼ਿੰਦਗੀ ਨੂੰ ਦੂਜੇ ਦੇ ਲੇਖੇ ਲਾਉਣਾ ਕਿਵੇਂ ਆ। ਬਹੁਤ ਸੋਹਣਾ ਇਹ ਸੰਵਾਦ ਆ। ਇਹ ਸੰਵਾਦ ਸਾਡੀ ਜ਼ਿੰਦਗੀ ਦੇ ਹਰ ਪਹਿਲੂ ਨੂੰ ਛੇੜਦਾ ਵੀ ਆ। ਹਰ ਬੰਦੇ ਨੂੰ ਇਸ ਸੰਵਾਦ ਦੀ ਅਹਿਮੀਅਤ ਨੂੰ ਸਮਝਣਾ ਚਾਹੀਦਾ। ਤੁਸੀਂ ਵੈਸੇ ਸੋਚ ਕੇ ਦੇਖੋ ਵੀ ਜੇਕਰ ਨਾਲ ਦੀ ਸੀਟ ਦੇ ਉੱਤੇ ਜਦੋਂ ਤੁਸੀਂ ਬੱਸ ਦੇ ਵਿੱਚ ਸਫ਼ਰ ਕਰਦੇ ਆ, ਉਹ ਬੰਦਾ ਕੋਈ ਜਰਦਾ ਖਾਣ ਵਾਲਾ ਮਿਲ ਜੇ, ਕੋਈ ਬੀੜੀ ਸਿਗਰਟ ਪੀਣ ਵਾਲਾ ਮਿਲ ਜੇ, ਕੋਈ ਬੰਦਾ ਵਾਹਿਯਾਤ ਗੱਲਾਂ ਕਰਨ ਵਾਲਾ ਮਿਲ ਜੇ, ਕੋਈ ਸ਼ਰਾਰਤੀ ਜਿਹਾ ਅਨਸਰ ਟੱਕਰ ਜੇ, ਕੋਈ ਮੋਬਾਈਲ ਦੇ ਉੱਤੇ ਉੱਚੀ ਉੱਚੀ ਗੱਲ ਕਰਨ ਵਾਲਾ ਮਿਲ ਜੇ, ਕੋਈ ਅਜੀਬ ਜਿਹੀ ਹਰਕਤ ਕਰਨ ਵਾਲਾ ਮਿਲ ਜੇ, ਤਾਂ ਇਉਂ ਲੱਗਦਾ ਵੀ ਯਾਰ ਜਾਂ ਤਾਂ ਇਹਦਾ ਅੱਡਾ ਛੇਤੀ ਆ ਜੇ ਤੇ ਜਾਂ ਫਿਰ ਮੇਰਾ ਅੱਡਾ ਛੇਤੀ ਆ ਜੇ। ਜ਼ਿੰਦਗੀ ਦੇ ਵਿੱਚ ਵੀ ਇਵੇਂ ਹੀ ਆ। ਜੇ ਮਰਦ ਨੂੰ ਔਰਤ ਵਿਆਹ ਦੇ ਰੂਪ ਦੇ ਵਿੱਚ ਗਲਤ ਮਿਲ ਜਾਵੇ, ਉਹਦੀ ਸੋਚ ਨਹੀਂ ਮਿਲਦੀ ਤੇ ਤਾਂ ਵੀ ਪੰਗਾ, ਤੇ ਜੇ ਔਰਤ ਨੂੰ ਗਲਤ ਬੰਦਾ ਮਿਲ ਜਾਵੇ ਤਾਂ ਤਾਂ ਵੀ ਪੰਗਾ। ਤੇ ਇਹੋ ਜਿਹੇ ਪੰਗੇ ਸਾਡੇ ਪੰਜਾਬੀ ਸਮਾਜ ਦੇ ਵਿੱਚ ਅਕਸਰ ਚੱਲਦੇ ਆ। ਤੁਸੀਂ ਆਪਣੇ ਆਲੇ ਦੁਆਲੇ ਝਾਤ ਮਾਰ ਕੇ ਦੇਖ ਲਓ, ਮੈਂ ਆਪਦੇ ਆਲੇ ਦੁਆਲੇ ਝਾਤ ਮਾਰ ਕੇ ਦੇਖਦਾ। ਪਰ ਜਿਹੜੀ ਇਹ ਫਿਲਮ ਆ ikkkudi, ਉਹਦੇ ਵਿੱਚ ਹੀ ਇਹ ਗੱਲ ਕਹੀ ਗਈ ਆ, ਉਹਦੇ 'ਚ ਡਾਇਲੋਗ ਆ ਕਿ ਜੇ ਜ਼ਿੰਦਗੀ ਦੇ ਵਿੱਚ ਦੋ ਘੰਟੇ ਦਾ ਸਫ਼ਰ ਕਰਨਾ ਔਖਾ ਹੋ ਜਾਂਦਾ ਮਾੜੇ ਬੰਦੇ ਨਾਲ, ਤੇ ਫਿਰ ਭਾਈ ਪੂਰੀ ਜ਼ਿੰਦਗੀ ਕਿਵੇਂ ਨਿਕਲੂਗੀ। Shehnaaz Gill ਦੀ ਇਹ ਫਿਲਮ ਆ, ਬੀਤੇ ਸ਼ੁੱਕਰਵਾਰ ਨੂੰ ਰਿਲੀਜ਼ ਹੋਈ ਆ, ਯਾਨੀ ਕਿ ਇਕੱਤੀ ਅਕਤੂਬਰ ਨੂੰ। ਇਹ ਫਿਲਮ ਆ ਜਿਹੜੀ ਉਹ ਸੱਚੀ ਮੁੱਚੀ ਬਹੁਤ ਕਮਾਲ ਦੀ ਆ। Shehnaaz Gill ਨੇ ਹੁਣ ਤੱਕ ਬਹੁਤ ਸਾਰੀਆਂ ਫਿਲਮਾਂ 'ਚ ਵੀ ਕੰਮ ਕੀਤਾ, ਇੱਕ ਰਿਐਲਿਟੀ ਸ਼ੋਅ 'ਚ ਵੀ ਕੀਤਾ ਸੀਗਾ ਬਿੱਗ ਬੌਸ ਭਾਗ ਤੇਰ੍ਹਵੇਂ ਦੇ ਵਿੱਚ। ਉਸ ਤੋਂ ਬਾਅਦ ਉਹ ਕਈ ਤਰ੍ਹਾਂ ਦੀ ਕੰਟਰੋਵਰਸੀ ਦੇ ਵਿੱਚ ਵੀ ਆਈ, ਉਹਨੇ ਕਈ ਗੱਲਾਂ ਹੈਰਾਨੀਜਨਕ ਵੀ ਕੀਤੀਆਂ, ਕਈ ਵਾਰ ਅਵੱਲੀਆਂ ਗੱਲਾਂ ਵੀ ਕੀਤੀਆਂ। ਪਰ ਜੇਕਰ ਆਪਾਂ ਕੁੱਲ ਮਿਲਾ ਕੇ ਹੁਣ ਤੱਕ ਦਾ ਨਿਚੋੜ ਕੱਢਣਾ ਹੋਵੇ, ਕਿਉਂਕਿ ਅਸੀਂ ਇਸ ਵਰੇ ਦੇ ਗਿਆਰ੍ਹਵੇਂ ਮਹੀਨੇ ਦੇ ਵਿੱਚ ਆ, ਪਹਿਲੇ ਦਸ ਮਹੀਨਿਆਂ ਦੇ ਵਿੱਚ ਜਿਹੜੀਆਂ ਕੁੱਲ ਫਿਲਮਾਂ ਆਈਆਂ ਉਹਦੇ ਵਿੱਚੋਂ ਜਿਹੜੀਆਂ ਪੰਜ ਤੁਹਾਨੂੰ ਜਾਂ ਮੈਨੂੰ ਚੰਗੀਆਂ ਲੱਗੀਆਂ ਹੋਣ, ਉਹਨਾਂ ਪੰਜਾਂ ਦੇ ਵਿੱਚੋਂ ਇੱਕ ਇਹ ਪੰਜਾਬੀ ਫਿਲਮ ਆ ਜਿਹਦਾ ਕਲਾਈਮੈਕਸ ਇੰਨਾ ਸੋਹਣਾ, ਜਿਹਦੇ ਵਿੱਚ ਔਰਤ ਦੀ ਮਨੋਦਸ਼ਾ ਨੂੰ ਪੇਸ਼ ਕੀਤਾ ਗਿਆ, ਜਿਹਦੇ ਵਿੱਚ ਔਰਤ ਦੇ ਜਜ਼ਬਾਤ ਦੀ ਕਹਾਣੀ ਪੇਸ਼ ਕੀਤੀ ਗਈ ਆ। ਉੱਨੀ ਸੌ ਪਚਵੰਜਾ ਦੇ ਵਿੱਚ ਤੁਸੀਂ ਆਪਣੀ ਦਾਦੀ ਨੂੰ, ਆਪਣੀ ਨਾਨੀ ਨੂੰ ਕਦੇ ਪੁੱਛ ਕੇ ਦੇਖਿਓ ਵੀ ਜਦੋਂ ਤੁਹਾਡਾ ਵਿਆਹ ਹੋਇਆ ਤੁਹਾਨੂੰ ਕਿਸੇ ਨੇ ਪੁੱਛਿਆ ਸੀ ਉਸ ਵੇਲੇ ਤੁਸੀਂ ਆਪਣੇ ਘਰ ਵਾਲੇ ਨੂੰ ਤੁਸੀਂ ਕਿਹੜੀ ਉਮਰ ਦੇ ਵਿੱਚ ਕਦੋਂ ਵੇਖਿਆ ਸੀ, ਕੀ ਤੁਹਾਡੀ ਕਦੇ ਗੱਲਬਾਤ ਹੋਈ ਸੀ, ਉਹ ਜ਼ਿੰਦਗੀ ਕਿਵੇਂ ਚੱਲਦੀ ਸੀ, ਉਹ ਜ਼ਿੰਦਗੀ ਵਿਚਲਾ ਸਾਦਾਪਣ ਸੀ। ਉਦੋਂ ਘਰ ਦੇ ਇਹ ਨਹੀਂ ਪੁੱਛਦੇ ਹੁੰਦੇ ਸੀ ਵੀ ਕੁੜੀਏ ਤੇਰੀ ਮਰਜ਼ੀ ਕੀ ਆ। ਆਪਾਂ ਆਪਦੀ ਨਾਨੀ ਨੂੰ ਜਾ ਕੇ ਪੁੱਛ ਲਈਏ, ਦਾਦੀ ਨੂੰ ਪੁੱਛ ਲਈਏ, ਮਾਤਾ ਨੂੰ ਵੀ ਪੁੱਛ ਲਈਏ। ਉਦੋਂ ਇਹ ਗੱਲ ਪਤਾ ਲੱਗਦੀ ਸੀ ਵੀ ਭਾਈ ਜੋ ਘਰ ਦੇ ਕਰ ਆਏ ਉਹ ਬਸ ਕਰ ਆਏ। ਉਹਨਾਂ ਨੇ ਕੀ ਵੇਖਿਆ ਜੀ, ਜ਼ਮੀਨ ਕਿੰਨੀ ਆ, ਪਸ਼ੂ ਕਿੰਨੇ ਆ, ਘਰ ਦੇ ਵਿੱਚ ਗੱਡਾ ਹੈ ਕਿ ਨਹੀਂ ਹੈ, ਘਰ ਦੇ ਵਿੱਚ ਸਕੂਟਰ ਹੈ ਕਿ ਨਹੀਂ ਹੈ, ਜਾਂ ਸਾਈਕਲ ਆਪਣਾ ਹੈ ਕਿ ਨਹੀਂ ਹੈ, ਘਰ ਦੇ ਵਿੱਚ ਕਿੰਨੇ ਲਵੇਰੇ ਖੜੇ ਆ, ਘਰ ਦੇ ਵਿੱਚ ਹਲ ਆਪਣੇ ਹੈਗੇ ਕਿ ਨਹੀਂ ਆ, ਬਾਕੀ ਚੀਜ਼ਾਂ ਵੇਖ ਲਈਆਂ, ਕਿੰਨੇ ਕੁ ਕਮਰੇ ਆ ਜਾਂ ਕਿੰਨੇ ਡਰਾਇੰਗ ਰੂਮ ਆ, ਇਹ ਗੱਲਾਂ ਨਹੀਂ ਸੀ। ਘਰ ਕਿੰਨਾ ਕੁ ਵੱਡਾ, ਉਹਦੇ ਵਿੱਚ ਖੁਰਲੀਆਂ ਕਿੰਨੀਆਂ ਕੁ ਵੱਡੀਆਂ, ਇਹ ਸੰਬੰਧਿਤ ਪਰਿਵਾਰ ਦੀ ਕਾਮਯਾਬੀ ਤੇ ਆਰਥਿਕ ਮਜ਼ਬੂਤੀ ਦੀ ਕਹਾਣੀ ਉਹਨਾਂ ਦੇ ਮਨ 'ਚ ਹੁੰਦੀ ਸੀ। ਅੱਜ ਸਮਾਂ ਬਦਲ ਗਿਆ। ਕਈ ਥਾਵਾਂ ਦੇ ਉੱਤੇ ਕੁੜੀਆਂ ਮੁੰਡੇ ਆਪਣੀ ਇੱਛਾ ਮੁਤਾਬਕ ਵੀ ਵਿਆਹ ਕਰਵਾਉਂਦੇ ਆ, ਕਈ ਥਾਵਾਂ ਤੇ ਮਾਪੇ ਧੀ ਪੁੱਤ ਨੂੰ ਖੁਦ ਕਹਿ ਦਿੰਦੇ ਵੀ ਭਾਈ ਤੂੰ ਆਪਦੀ ਇੱਛਾ ਮੁਤਾਬਕ ਲੱਭ ਲਾ। ਪਰ ਅੱਜ ਵੀ ਕਈ ਥਾਵਾਂ ਦੇ ਉੱਤੇ, ਕੁਝ ਥਾਵਾਂ ਦੇ ਉੱਤੇ ਪੰਜਾਬੀ ਸਮਾਜ 'ਚ ਹੈ ਜਿੱਥੇ ਕੁੜੀਆਂ ਦੀ ਇੱਛਾ ਹੁੰਦੀ ਜੀ ਕਿ ਮੈਂ ਫਲਾਣੀ ਥਾਂ ਦੇ ਉੱਤੇ ਵਿਆਹ ਕਰਵਾ ਲਾਂ, ਕਿਉਂਕਿ ਮੇਰੀ ਕਸਵੱਟੀ ਦੇ ਉੱਤੇ ਖਰਾ ਉਹ ਮੁੰਡਾ ਉਤਰਦਾ। ਪਰ ਮਾਪੇ ਇਹ ਚਾਹੁੰਦੇ ਹੁੰਦੇ ਵੀ ਜੇਕਰ ਤੂੰ ਉੱਥੇ ਆਪਦੀ ਇੱਛਾ ਮੁਤਾਬਕ ਵਿਆਹ ਕਰਵਾਇਆ ਤਾਂ ਫਿਰ ਸਾਡੀ ਇੱਜ਼ਤ ਦੀ ਹੱਤਕ ਹੋ ਜਾਣੀ ਆ, ਕਿਉਂਕਿ ਸਾਨੂੰ ਜੋ ਉਮਰ ਦਾ ਤਜਰਬਾ ਅਸੀਂ ਉਹਦੇ ਮੁਤਾਬਕ ਤੇਰਾ ਚੰਗਾ ਸੋਚਾਂਗੇ। ਇਵੇਂ ਹੀ ਉੱਨੀ ਸੌ ਪਚਵੰਜਾ ਦੇ ਵਿੱਚ ਚਾਹੁਣ ਦੇ ਬਾਵਜੂਦ ਸਦਰਾਂ ਮਧੋਲੀਆਂ ਜਾਂਦੀਆਂ ਸੀ, ਇਵੇਂ ਹੀ ਵੀਹ ਸੌ ਪੱਚੀ ਦੇ ਵਿੱਚ ਅੱਜ ਦੇ ਦੌਰ ਦੇ ਵਿੱਚ ਵੀ ਕਈ ਥਾਵਾਂ ਤੇ ਸਦਰਾਂ ਜਿਹੜੀਆਂ ਮਧੋਲੀਆਂ ਜਾਂਦੀਆਂ, ਉਧੜ ਜਾਂਦੀਆਂ। ਪਰ ਅੱਜ ਦੇ ਦੌਰ ਤੇ ਉਸ ਦੌਰ ਦੇ ਵਿੱਚ ਫਰਕ ਬਹੁਤ ਆ। ਅੱਜ ਮੁੰਡਾ ਮੁੰਡੇ ਨਾਲ ਵੀ ਰਹੀ ਜਾਂਦਾ ਤੇ ਕੁੜੀ ਕੁੜੀ ਨਾਲ ਵੀ ਰਹੀ ਜਾਂਦੀ ਹੈ। ਇਹ ਸਾਡੇ ਸਮਾਜ ਦੇ ਵਿੱਚ ਬਦਲੇ ਹੋਏ ਪ੍ਰਸੰਗ ਆ, ਜਿਨ੍ਹਾਂ ਦੇ ਨਾਲ ਮੈਂ ਨਿੱਜੀ ਤੌਰ ਤੇ ਕਦੇ ਸਹਿਮਤ ਨਹੀਂ ਹੋਇਆ, ਪਰ ਬਾਕੀ ਸਭ ਦੀ ਆਪੋ ਆਪਣੀ ਸੋਚ ਆ। ਪਰ ਜਿਹੜੀ ਇਹ ਇੱਕ ਕੁੜੀ ਫਿਲਮ ਆ, ਇਹ ਦੱਸਦੀ ਆ ਕਿ ਸਮਾਂ ਬਦਲਣ ਦੇ ਨਾਲ ਬਹੁਤ ਕੁਝ ਬਦਲਿਆ, ਪਰ ਕੁਝ ਕੁ ਲੋਕਾਂ ਦੀ ਸੋਚ ਨਹੀਂ ਬਦਲੀ। ਸਮਾਂ ਬਦਲਣ ਦੇ ਨਾਲ ਕਈ ਤੇਜ ਕੌਰ ਤੇ ਕਈ ਕਿੱਕਰ ਸਿੰਘ ਇਸ ਵੇਲੇ ਅੰਦਰੋਂ ਵਲੂੰਧਰੇ ਪਏ ਆ, ਜਿਨ੍ਹਾਂ ਨੂੰ ਉਦੋਂ ਚਾਹੀਦਾ ਸੀ ਜਾਂ ਉਹ ਚਾਹੁੰਦੇ ਸੀ ਕਿ ਭਾਈ ਅਸੀਂ ਜ਼ਿੰਦਗੀ ਨੂੰ ਸੋਹਣੇ ਤਰੀਕੇ ਨਾਲ ਇਕੱਠੇ ਹੋ ਕੇ ਬਿਤਾਈਏ, ਪਰ ਉਹਨਾਂ ਦੀਆਂ ਮਜਬੂਰੀਆਂ ਰਹੀਆਂ। ਇਹਦੇ ਵਿੱਚ ਇੱਕ ਪਾਸੇ ਤੇਜ ਕੌਰ ਆ, ਇੱਕ ਪਾਸੇ ਅੱਜ ਦੇ ਦੌਰ ਦੀ ਕੁੜੀ ਆ। ਤੇਜ ਕੌਰ ਆ ਜਿਹੜੀ, ਉਹਦਾ ਵਿਆਹ ਕਿੱਕਰ ਸਿੰਘ ਦੇ ਨਾਲ ਹੁੰਦਾ ਨਹੀਂ, ਜਦ ਕਿ ਉਹ ਕਿੱਕਰ ਨਾਲ ਕਰਨਾ ਚਾਹੁੰਦੀ ਆ, ਤੇ ਜਿਹਦੇ ਨਾਲ ਮਾਪੇ ਉਹਦਾ ਵਿਆਹ ਕਰਦੇ ਆ ਉਹ ਸਿਰੇ ਦਾ ਸ਼ਰਾਬੀ ਕਬਾਬੀ ਨਿਕਲਦਾ। ਮਾਪਿਆਂ ਨੂੰ ਇਹ ਸੀ ਕਿ ਘਰ ਵੱਡਾ, ਪਰ ਉਹਦੀਆਂ ਆਦਤਾਂ ਮਾੜੀਆਂ, ਇਹ ਨਹੀਂ ਪਤਾ ਸੀ। ਤੇ ਅੱਜ ਦੇ ਪ੍ਰਸੰਗ ਦੇ ਵਿੱਚ ਮਾਂ-ਬਾਪ ਇਹ ਗੱਲ ਕਹਿ ਦਿੰਦੇ ਵੀ ਸਾਡਾ ਪੁੱਤ ਵਿਗੜਿਆ ਹੋਇਆ, ਇਹਨੂੰ ਬਗਾਨੀ ਕੁੜੀ ਆ ਕੇ ਆਪੇ ਹੀ ਸਮਝਾ ਦੂ, ਪਰ ਉਹਨੇ ਕਿਹੜਾ ਪੀ ਐਚ ਡੀ ਕੀਤੀ ਬੰਦੇ ਸਮਝਾਉਣ ਦੀ, ਤੇ ਉਹ ਆਪਣੀ ਜ਼ਿੰਦਗੀ ਬਰਬਾਦ ਕਰ ਬਹਿੰਦੀ ਆ। ਪਰ ਉਹ ਬਰਬਾਦ ਕਰਨ ਤੋਂ ਪਹਿਲਾਂ ਉਹਦੀ ਪੜਤਾਲ ਕਰਦੀ ਆ, ਉਹਦੀ ਘੋਖ ਕਰਦੀ, ਉਹਦੀ ਇਨਵੈਸਟੀਗੇਸ਼ਨ ਕਰਦੀ ਆ, ਤੇ ਉਹਨੂੰ ਜਿਹੜੀਆਂ ਜਾਣਕਾਰੀਆਂ ਮਿਲਦੀਆਂ ਉਹ ਸੱਚੀ ਮੁੱਚੀ ਹੈਰਾਨ ਕਰਦੀਆਂ। ਉਹ ਇੱਕ ਥਾਂ ਦੇ ਉੱਤੇ ਇਹ ਗੱਲ ਕਹਿੰਦੀ ਆ ਕਿ ਮੇਰੀ ਦਾਦੀ ਨੂੰ ਮੇਰਾ ਦਾਦਾ ਨਹੀਂ ਚੰਗਾ ਮਿਲਿਆ, ਮੇਰੀ ਭੂਆ ਨੂੰ ਫੁੱਫੜ ਨਹੀਂ ਚੰਗਾ ਮਿਲਿਆ, ਮੇਰੇ ਪਿਓ ਨੂੰ ਘਰਵਾਲੀ ਨਹੀਂ ਚੰਗੀ ਮਿਲੀ, ਤੇ ਮੈਂ ਨਹੀਂ ਚਾਹੁੰਦੀ ਕਿ ਮੇਰੀ ਜ਼ਿੰਦਗੀ ਵੀ ਉਸੇ ਤਰੀਕੇ ਨਾਲ ਦੁੱਖਾਂ ਲੱਦੀ ਹੋਵੇ। ਇਸ ਕਰਕੇ ਮੈਂ ਤਾਂ ਆਪਦੀ ਜ਼ਿੰਦਗੀ ਦੇ ਵਿੱਚ ਆਪ ਪੜਤਾਲ ਕਰਨੀ ਆ। ਨਾ ਤਾਂ ਇੱਕ ਕੁੜੀ ਫਿਲਮ ਆ ਜਿਹੜੀ ਉਹ ਹਾਸੇ ਠੱਠੇ ਵਾਲੀ ਆ, ਬੇਲੋੜੇ ਹਾਸੇ ਠੱਠੇ ਵਾਲੀ, ਨਾ ਹੀ ਇਹਦੇ ਵਿੱਚ ਕੋਈ ਬੇਲੋੜਾ ਐਕਸ਼ਨ ਆ। ਇਹ ਤੁਹਾਡੇ ਤੇ ਸਾਡੇ ਘਰ ਦੀ ਕਹਾਣੀ ਲੱਗਦੀ ਆ। ਇਹ ਇਉਂ ਲੱਗਦਾ ਵੀ ਜਿਵੇਂ ਸਾਡੇ ਪੰਜਾਬੀ ਸਮਾਜ ਦੀ, ਸਾਡੇ ਪੇਂਡੂ ਸਮਾਜ ਦੀ ਕਹਾਣੀ ਆ। ਇਹ ਇਉਂ ਲੱਗਦਾ ਵੀ ਜਿੱਥੇ ਮਾਪਿਆਂ ਦੀ ਇੱਛਾ ਦੇ ਉੱਤੋਂ ਆਪਣੀਆਂ ਇੱਛਾਵਾਂ ਕੁਰਬਾਨ ਕਰ ਦੇਣੀਆਂ ਸਾਡੇ ਸੁਭਾਅ ਦੇ ਵਿੱਚ ਕਿਵੇਂ ਆ। ਹਾਲਾਂਕਿ ਬਹੁਤ ਕੁਝ ਬਦਲਿਆ, ਜਿਵੇਂ ਮੈਂ ਮੁੱਢ ਦੇ ਵਿੱਚ ਗੱਲ ਕਹੀ ਆ, ਅੱਜ ਲੜਾਈਆਂ ਵੀ ਹੁੰਦੀਆਂ, ਅੱਜ ਹਾਈ ਕੋਰਟ ਵੀ ਗੱਲ ਕਹਿੰਦੀ ਆ ਕਿ ਜੇਕਰ ਤੁਸੀਂ ਆਪਦੀ ਇੱਛਾ ਮੁਤਾਬਕ ਵਿਆਹ ਕਰਵਾਉਂਦੇ ਆ ਤੇ ਫਿਰ ਭਾਈ ਤੁਹਾਨੂੰ ਗਨਮੈਨ ਮਿਲ ਜਾਂਦੇ ਆ ਜੇ ਤੁਸੀਂ ਬਾਲਗ ਹੋ ਤਾਂ। ਇਹਦੇ ਵਿੱਚ ਜਾਤ ਪਾਤ ਜਾਂ ਕੋਈ ਹੋਰ ਅੜਿੱਕੇਬਾਜ਼ੀ ਵਾਲੀ ਗੱਲ ਨਹੀਂ ਹੋ ਸਕਦੀ। ਪਰ ਸਮਾਜ ਦੇ ਵਿੱਚ ਬਹੁਤ ਕੁਝ ਹੋਈ ਵੀ ਜਾਂਦਾ, ਕਈ ਕੁਝ ਲੁਕਵੇਂ ਰੂਪ 'ਚ ਹੁੰਦਾ, ਕਈ ਵਾਰ ਖਬਰਾਂ ਦੇ ਵਿੱਚ ਵੀ ਆ ਜਾਂਦਾ। ਪਰ ਜਿਹੜੇ ਲੋਕ ਆਪਦੀਆਂ ਸਦਰਾਂ ਵਾਰ ਦਿੰਦੇ ਸਨ, ਉਹਨਾਂ ਦੀਆਂ ਅਗਲੀਆਂ ਪੀੜ੍ਹੀਆਂ ਦੇ ਵਿੱਚੋਂ ਕਈ ਲੋਕ ਅੱਜ ਵੀ ਆਪਣੀਆਂ ਸਦਰਾਂ ਵਾਰ ਦਿੰਦੇ ਹਨ।
ਇਸ ਫਿਲਮ ਦੇ ਵਿੱਚ Shehnaaz Gill ਨੇ ਜਿਹੜਾ ਕਮਾਲ ਦਾ ਕੰਮ ਕੀਤਾ, ਉਹਨੂੰ ਸ਼ਾਬਾਸ਼ ਦੇਣੀ ਬਣਦੀ ਆ। ਉਹ ਦੋਹਰੇ ਕਿਰਦਾਰ ਦੇ ਵਿੱਚ ਡਬਲ ਰੋਲ ਆ ਉਹਦਾ। ਉਹ ਆਪਣੀ ਦਾਦੀ ਤੇਜ ਕੌਰ ਦੇ ਰੂਪ ਦੇ ਵਿੱਚ ਵੀ ਜਿਉਂ ਰਹੀ ਆ ਤੇ ਵਰਤਮਾਨ ਸਮੇਂ ਦੇ ਵਿੱਚ ਵੀ ਆਧੁਨਿਕ ਕੁੜੀ ਦੇ ਰੂਪ ਦੇ ਵਿੱਚ ਜਿਉਂ ਰਹੀ ਆ। ਤੇਜ ਕੌਰ ਦੇ ਰੂਪ ਦੇ ਵਿੱਚ ਉਹਦੀਆਂ ਸਮੱਸਿਆਵਾਂ ਇਹ ਸੀ, ਉਹਦੀਆਂ ਮਜਬੂਰੀਆਂ ਸੀ ਕਿ ਉਹ ਪੜਤਾਲ ਕੁਝ ਨਹੀਂ ਕਰ ਸਕੀ, ਜਿਹਦੇ ਲੜ ਲਾਈ ਉਹਦੇ ਲੜ ਲੱਗ ਗਈ। ਪਰ ਅੱਜ ਦੇ ਦੌਰ ਦੀ ਕੁੜੀ ਦੇ ਰੂਪ ਦੇ ਵਿੱਚ ਉਹ ਆਪਦੀ ਇਨਵੈਸਟੀਗੇਸ਼ਨ ਆਪ ਕਰਦੀ ਆ ਤੇ ਉਹਨੂੰ ਪਤਾ ਲੱਗਦਾ ਜੀ ਕਿ ਜੋ ਕੁਝ ਦਾਦੀ ਨਾਲ ਹੋਇਆ ਉਹੀ ਕੁਝ ਮੇਰੇ ਨਾਲ ਹੋ ਰਿਹਾ। ਉਹ ਵੀ ਦਾਰੂ ਪੱਟਿਆ ਸੀ, ਇਹ ਵੀ ਦਾਰੂ ਪੱਟਿਆ। ਸੋ ਲੋੜ ਹੈ ਪੰਜਾਬੀ ਸਿਨੇਮੇ ਨੂੰ ਆਪਾਂ ਕਾਮਯਾਬ ਕਰੀਏ। ਇਹਦੇ ਲਈ ਮੈਂ ਚਾਹੁੰਦਾ ਜੀ ਕਿ ਕੌਸ਼ਲ ਸਾਹਿਬ ਦਾ ਧੰਨਵਾਦ ਕਰੀਏ ਆਪਾਂ, ਜਿਨ੍ਹਾਂ ਨੇ ਇੰਨਾ ਪੈਸਾ ਨਿਵੇਸ਼ ਕੀਤਾ। ਇਹਦੇ ਵਿੱਚ ਸ਼ਹਿਨਾਜ਼ ਦੇ ਆਪਣੇ ਪੈਸੇ ਵੀ ਲੱਗੇ ਆ, ਸਪੀਡ ਰਿਕਾਰਡ ਨੇ ਇਸ ਮਾਮਲੇ ਦੇ ਵਿੱਚ ਬਹੁਤ ਮਹੱਤਵਪੂਰਨ ਅਦਾ ਕੀਤਾ। ਸੋ ਸਾਰੀ ਟੀਮ ਹੀ ਬਾਕਮਾਲ ਆ। ਇਹਦੇ ਵਿੱਚ ਬੇਬੇ ਨਿਰਮਲ ਰਿਸ਼ੀ ਦੇ ਵੱਲੋਂ ਜਿਹੜਾ ਕਿਰਦਾਰ ਨਿਭਾਇਆ ਗਿਆ ਬਤੌਰ ਦਾਦੀ, ਉਹ ਵੀ ਸੱਚੀ ਮੁੱਚੀ ਸਿਫਤ ਦਾ ਹੱਕਦਾਰ ਆ। ਜਿਹੜੇ ਇਹਦੇ ਵਿੱਚ ਬਲਵਿੰਦਰ ਬੁਲਟ ਸਾਹਿਬ ਆ ਜਾਂ ਜਿੰਨੇ ਵੀ ਹੋਰ ਕਲਾਕਾਰ ਆ, ਗੁਰਜੈਜ਼ ਆ, ਮੈਨੂੰ ਕਈਆਂ ਦੇ ਸ਼ਾਇਦ ਨਾਮ ਵੀ ਚੇਤੇ ਦੇ ਵਿੱਚ ਨਾ ਆਉਣ, ਇਹ ਸਾਰਿਆਂ ਨੇ ਬਹੁਤ ਸੋਹਣਾ ਕੰਮ ਕੀਤਾ। ਤੇ ਮੈਂ ਇਸ ਕਰਕੇ ਹਮੇਸ਼ਾ ਬੇਨਤੀ ਕਰਦਾ, ਕਦੇ-ਕਦੇ ਜਦੋਂ ਵੀ ਮੈਂ ਫਿਲਮ ਵੇਖ ਕੇ ਆਉਣਾ, ਉਹਦਾ ਚੰਗਾ ਹੋਵੇ ਪਹਿਲੂ ਤਾਂ ਚੰਗਾ, ਮਾੜਾ ਹੋਵੇ ਤਾਂ ਮਾੜਾ, ਉਹਦਾ ਰਿਵਿਊ ਮੈਂ ਇਸ ਕਰਕੇ ਕਰਦਾ ਵੀ ਤੁਹਾਡੇ ਢਾਈ ਸੌ ਰੁਪਈਆ ਖਰਾਬ ਨਾ ਹੋਵੇ। ਹੋਰ ਇਹਦੇ ਵਿੱਚ ਕੋਈ ਲਾਲਚ ਨਹੀਂਗਾ। ਇਹ ਫਿਲਮ ਤੁਹਾਡਾ ਨਾ ਢਾਈ ਸੌ ਰੁਪਈਆ ਖਰਾਬ ਕਰਦੀ ਆ, ਨਾ ਤੁਹਾਡੇ ਸਵਾ ਦੋ ਘੰਟੇ ਖਰਾਬ ਕਰਦੀ ਆ। ਇਹ ਫਿਲਮ ਤੁਹਾਨੂੰ ਆਪਣੇ ਟੱਬਰਾਂ ਸਮੇਤ ਵੇਖਣੀ ਚਾਹੀਦੀ ਆ, ਕਿਉਂਕਿ ਜ਼ਿੰਦਗੀ ਦੇ ਵਿੱਚ ਮਨੋਰੰਜਨ ਵੀ ਚਾਹੀਦਾ। ਕਈ ਵਾਰੀ ਭੈਣਾਂ ਵੀਰ ਕਹਿ ਦਿੰਦੇ ਜੀ ਪੰਜਾਬ ਦੇ ਵਿੱਚ ਇੰਨਾ ਕੁਝ ਹੋਈ ਜਾਂਦਾ, ਤੁਹਾਨੂੰ ਫਿਲਮ ਦੀ ਪਈ ਆ। ਅਸੀਂ ਪੰਜਾਬ ਦੇ ਵਿੱਚ ਜੋ ਕੁਝ ਹੁੰਦਾ ਵਾਪਰਦਾ, ਤੀਹ ਦਿਨਾਂ ਦੇ ਵਿੱਚੋਂ ਪੱਚੀ ਦਿਨ ਉਹਦੇ ਬਾਰੇ ਚਰਚਾ ਕਰਦੇ ਹਾਂ। ਤੁਸੀਂ ਉਧਰਲਾ ਪਾਸਾ ਦੇਖ ਲਿਆ ਕਰੋ, ਆਹ ਪੰਜ ਦਿਨਾਂ ਵਾਲਾ ਪਾਸਾ ਬਿਲਕੁਲ ਨਾ ਵੇਖਿਆ ਕਰੋ। ਫਿਰ ਇਹਦਾ ਮਤਲਬ ਇਹ ਆ, ਜ਼ਿੰਦਗੀ ਦੇ ਵਿੱਚ ਹੱਸਦੇ ਵੀ ਆਪਾਂ, ਰੋਂਦੇ ਵੀ ਆਪਾਂ, ਕਲਪਦੇ ਵੀ ਆਪਾਂ, ਤੜਫਦੇ ਵੀ ਆਪਾਂ, ਸਮਝਦੇ ਵੀ ਆਪਾਂ, ਸਮਝਾਉਂਦੇ ਵੀ ਆਪਾਂ। ਇਸ ਕਰਕੇ ਆਪਾਂ ਨੂੰ ਫਿਲਮਾਂ, ਗੀਤ ਨਾ ਤਾਂ ਆਪਾਂ ਨਾਤਾ ਛੱਡ ਸਕਦੇ ਹਾਂ, ਨਾ ਹੀ ਨਾਤਾ ਛੱਡਣਾ ਚਾਹੀਦਾ। ਇਸ ਵਰੇ ਦੇ ਵਿੱਚ ਪਹਿਲੇ ਦਸ ਮਹੀਨਿਆਂ ਦੇ ਵਿੱਚ ਇੱਕ ਵੀ ਸੁਪਰ ਡੁਪਰ ਹਿੱਟ ਫਿਲਮ ਨਹੀਂ ਰਹੀ। ਉਹਦੇ ਨਾਲ ਪੰਜਾਬੀ ਸਿਨੇਮੇ ਦਾ ਕਿੰਨਾ ਵੱਡਾ ਨੁਕਸਾਨ ਹੋਇਆ, ਕਦੇ ਗਿਣਤੀ ਮਿਣਤੀ ਕਰਕੇ ਦੇਖਿਓ। ਰੀਲਾਂ ਵਾਲੇ ਸਮਾਜ ਨੇ ਇਹਨਾਂ ਫਿਲਮਾਂ ਨੂੰ, ਕਲਾ ਖੇਤਰ ਨੂੰ ਕਿੰਨਾ ਵੱਡਾ ਖੋਰਾ ਲਾਤਾ, ਇਹਦੇ ਵੱਲ ਕਦੇ ਗੌਰ ਕਰਕੇ ਦੇਖਿਓ। Shehnaaz Gill ਦੀ ਇਹ ਫਿਲਮ ਸੱਚੀ ਮੁੱਚੀ ਇਮਾਨਦਾਰੀ ਨਾਲ ਮੈਂ ਕਹਿਣਾ ਵੀ ਵੇਖਣ ਯੋਗ ਆ। ਤੇ ਜੇਕਰ ਕਿਸੇ ਨੂੰ ਇਹ ਲੱਗੇ ਕਿ ਭਾਈ ਇਹ ਫਿਲਮ ਦੇਖ ਕੇ ਆਏ ਆ ਪਰ ਇਹ ਫਿਲਮ ਬਕਵਾਸ ਹੈ, ਇਹਦੇ ਵਿੱਚ ਕੁਝ ਵੀ ਨਹੀਂ, ਤੁਸੀਂ ਥੱਲੇ ਟਿੱਪਣੀਆਂ ਦੇ ਰੂਪ ਦੇ ਵਿੱਚ ਗੱਲ ਸਾਂਝੀ ਕਰ ਦਿਓ ਕਿ ਇਹ ਤੁਹਾਨੂੰ ਬਕਵਾਸ ਲੱਗੀ ਆ, ਇਹ ਤੁਹਾਨੂੰ ਬਹੁਤ ਚੰਗੀ ਲੱਗੀ ਆ, ਇਹ ਮਾੜੀ ਮੋਟੀ ਜਿਹੀ ਲੱਗੀ ਆ, ਇਹ ਐਵੇਂ ਹੀ ਆ। ਪਰ ਆਪਾਂ ਕਹਿ ਦਈਏ ਸ਼ਹਿਨਾਜ਼ ਬਕਵਾਸ ਆ, ਇਹ ਫਿਲਮਾਂ ਹੀ ਬਕਵਾਸ ਹੁੰਦੀਆਂ, ਆਪਾਂ ਕੀ ਲੈਣਾ। ਉਹ ਫਿਰ ਆਪਣੇ ਤੋਂ ਵੀ ਕਿਸੇ ਨੇ ਕੁਛ ਨਹੀਂ ਲੈਣਾ, ਆਪਾਂ ਵੀ ਉਹਨਾਂ ਤੋਂ ਕੁਛ ਨਹੀਂ ਲੈਣਾ, ਫਿਰ ਆਪਾਂ ਜਿਵਾਂਗੇ ਕਿਵੇਂ? ਸਿਨੇਮਾ ਪੰਜਾਬੀ ਸਮਾਜ ਦਾ ਸ਼ੀਸ਼ਾ, ਸਿਨੇਮੇ ਦੇ ਵਿੱਚ ਬਹੁਤ ਕੁਝ ਆਉਂਦਾ। ਜੇ ਅੱਜ ਸਾਡੇ ਪੰਜਾਬੀ ਸਮਾਜ ਨੇ ਗੁਰੂ ਨਾਨਕ ਜਹਾਜ਼ ਫਿਲਮ ਨੂੰ ਸੁਪਰ ਡੁਪਰ ਹਿੱਟ ਨਹੀਂ ਕੀਤਾ, ਤਾਂ ਇਹ ਫਿਲਮ ਬਣਾਉਣ ਵਾਲਿਆਂ ਦੀ ਗਲਤੀ ਨਹੀਂ, ਇਹ ਫਿਲਮ ਦੇਖਣ ਵਾਲਿਆਂ ਦੀ ਗਲਤੀ ਆ, ਉਹਨਾਂ ਨੇ ਦੇਖੀ ਕਿਉਂ ਨਹੀਂ? ਜੇ ਅਕਾਲ ਫਿਲਮ ਆਪਾਂ ਨੂੰ ਚੰਗੀ ਨਹੀਂ ਲੱਗੀ ਤੇ ਇੰਨੀ ਵਧੀਆ ਫਿਲਮ ਹੋਣ ਦੇ ਬਾਵਜੂਦ ਇਹ ਫਿਲਮ ਨਿਰਮਾਤਾ ਦੀ, ਫਿਲਮ ਇੰਡਸਟਰੀ ਦੀ ਸਮੱਸਿਆ ਨਹੀਂ ਆ, ਇਹ ਸਾਡੀ ਆਪਣੀ ਸਮੱਸਿਆ, ਕਿਉਂਕਿ ਅਸੀਂ ਮੁਫਤ ਖੋਰੇ ਹੋ ਗਏ, ਕਿਉਂਕਿ ਸਾਨੂੰ ਆਹ ਚੀਜ਼ ਚੰਗੀ ਲੱਗਦੀ ਆ, ਸਾਨੂੰ ਪੈਸੇ ਲਾਉਣੇ ਦਾਰੂ ਤੇ ਚੰਗੇ ਲੱਗਦੇ ਆ, ਸਾਨੂੰ ਹੋਰ ਮਸਤੀਆਂ ਤੇ ਚੰਗੇ ਲੱਗਦੇ ਆ, ਅਸੀਂ ਬਕਵਾਸ ਗੱਲਾਂ ਤੇ ਪੈਸੇ ਲਾ ਲੈਂਦੇ ਆ, ਪਰ ਚੰਗੇ ਸਿਨੇਮੇ ਨੂੰ, ਚੰਗੇ ਗੀਤਾਂ ਨੂੰ, ਚੰਗੀ ਕਲਾ ਨੂੰ ਐਪਰੀਸ਼ੀਏਟ ਨਹੀਂ ਕਰਦੇ। ਇਹ ਫਿਲਮ ਇੱਕ ਕੁੜੀ ਵੇਖਣ ਯੋਗ ਆ, ਟੱਬਰ ਸਮੇਤ ਦੇਖਿਓ, ਤੁਹਾਨੂੰ ਮਾਣ ਹੋਊਗਾ ਵੀ ਪੰਜਾਬੀ ਸਿਨੇਮੇ ਦੇ ਵਿੱਚ ਇਹੋ ਜਿਹੇ ਵਿਸ਼ੇ ਵੀ ਛੋਹੇ ਜਾਂਦੇ ਆ।